ਕਦੋਂ?
ਸਹਿਜ ਨੇ, ਸਹਿਜ ਦਾ ਬਾਈ, ਸਹਿਜ ਦਾ ਦੋਸਤ ਆ ਉਹ ਮੇਰਾ ਹੀ ਆ।
ਠੀਕ ਆ।
ਪਿੱਛੇ ਪੈਣਾ ਅੱਗੇ ਬਹੁਤ ਸਾਲ ਹੋ ਗਏ ਉਹਨੂੰ।
ਹਾਂ।
ਡਾਈਆਂ ਦੇ ਗਏ ਪੰਗ।
ਹਾਂ ਹਾਂ।
ਪਿੱਛੇ ਪਿੱਛੇ ਆ ਗਿਆ ਲੋਲਾ ਬਾਈ, ਪਿੱਛੇ ਗਈ ਗਿਆ।
ਨਿਉਲਾ ਆ ਗਿਆ।
ਪਿੱਛੇ ਪਿੱਛੇ ਬਾਈ ਨੇ।
ਕਿਹਦੇ ਕਿਹਦੇ ਪਿੱਛੇ ਆ ਗਿਆ? ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਬਾਈ ਪਿੱਛੇ ਨਿਉਲਾ ਪੈ ਗਿਆ।
ਸਹਿ ਸਹਿਜ ਸਹਿਜ ਨੇ ਦੱਸਿਆ।
ਠੀਕ ਆ, ਸਾਹਿਬ ਨੇ ਦੱਸਿਆ ਵੀ ਤੇਰੇ ਮਗਰ ਨਿਉਲਾ ਪੈ ਗਿਆ। ਫੇਰ?
ਊ ਊ ਪਿਆ ਨੀ।
ਹਾਂ।
ਊ ਊ ਫਿਰ
ਊਂ ਆਈ ਜਾਂਦਾ ਸੀ ਮਗਰ।
ਊ ਊ ਆਏ ਹੌਲੀ ਆਏ ਆਏ ਥੱਲੇ ਦੋਨੇ ਟੋਕੇ ਗਏ, ਫਿਰ ਸਹਿਆ ਦੇ ਡੈਡੀ ਨੂੰ ਦੱਸਿਆ।
ਠੀਕ ਆ, ਫਿਰ ਉਹਨੇ ਭਜਾਇਆ।
ਫੜ ਲਿਆ ਉਹਨੇ।
ਉਹਨੇ ਨਿਉਲਾ ਫੜ ਲਿਆ।
ਹਮ।
ਓਹੋ, ਤੁਹਾਡੀ ਭੈਣ ਨੂੰ, ਤੁਹਾਡੀ ਨੂੰ।
ਇਹ ਉਹਦੇ ਉਹਦੇ ਨਾਲ ਵੀਡੀਓ ਉਹਦੀ ਕੋਈ ਬਹੁਤਾ ਲੱਖਾਂ ਲੱਖਾਂ ਚ ਚੱਲਦੀ ਹੁੰਦੀ ਆ ਉਹਦੇ ਵਿਊ ਤਾਂ।
ਠੀਕ ਆ।
ਉਹ ਨਾ ਕੌਡੀ ਖੇਡਦੇ ਆ, ਫਿਰ ਦੋ ਹੁੰਦੇ ਆ।
ਉਹ-
ਕੌਡੀ ਖੇਡੀ ਸੀਗੀ ਬਾਈ, ਵੀਡੀਓ ਥਾਈ ਸੀਗੀ।
ਤੇ ਸਾਲਾ ਤੂੰ ਕਾਹਤੋਂ ਨੀ ਖੇਡਦਾ ਹੁੰਦਾ ਕਬੱਡੀ?
ਸਕੂਲ ਚ ਆਈ ਬਾਈ ਨਾਲ ਖੇਡ ਲੂੰਗਾ।
ਬਾਈ ਨਾ ਸਾਲਾ, ਬਾਈ ਤਾਂ ਸੋ ਚਾਰ ਸਾਲ ਵੱਡਾ, ਤੂੰ ਉਹਦੇ ਨਾਲ ਕਿਵੇਂ ਖੇਡ ਲੇਗਾ?
ਅੱਜ ਮੈਂ ਮੈਂ ਕ੍ਰਿਕਟ ਖੇਡਾਂ ਸੀਗਾ। ਅੱਗੇ ਮੈਂ ਖੇਡਦਾ ਹੁੰਦਾ ਸੀਗਾ।
ਹਾਂ। ਹੂੰ।
ਮੈਥੋਂ ਲੱਗਦਾ ਹੀ ਹੁੰਦਾ ਸੀ। ਅੱਜ ਤਾਰੇ ਬਾਬੇ ਘਰੇ ਖੇਡਦੇ ਸੀਗੇ।
ਹਾਂ।
ਹਨਾ।
ਹਾਂ ਹਾਂ।
ਮੇਰੀ ਜੋ ਬੋਲੀ ਆਈ ਸੀ, ਮੈਂ ਤਾਂ ਸਹਿਜੂ ਚੂਜ਼ ਕੀਤਾ ਸੀਗਾ।
ਠੀਕ ਆ।
ਹਨਾ।
ਠੀਕ ਆ। ਫਿਰ ਤੂੰ ਲਾਇਆ ਕੋਈ ਛੱਕਾ ਚੌਕਾ ਕਿ ਨਹੀਂ?
ਹਾਂ। ਛੱਕਾ ਚੌਕਾ ਤਾਂ ਲਾਇਆ ਨਾਨਾ ਨੀ, ਛੱਕੇ ਚੌਕੇ ਚ ਬਾਨੇ ਭੱਜ ਭੱਜ ਕੇ ਗੇਟ ਕੋਲੇ ਉੱਥੇ ਉੱਚਾ ਉੱਥੇ ਵੇਲੂ ਲਾਲੇ ਪਏ, ਫਿਰ ਨੰਨ ਬਲੇ ਰਾਉਂਡ ਕਿੱਲੇ ਸੀਗੇ ਦਸ ਅੱਠ ਅੱਠ।
ਹਾਂ। ਹੂੰ। ਅੱਠ ਅੱਠ ਰਨ ਬਣਾਏ ਉਹਨੇ।
ਹਾਂ, ਮੈਂ ਅੱਗੇ ਤਾਂ ਵੱਜਦਾ ਹੀ ਸੀਗਾ ਜਦੋਂ ਮੇਰੀ ਬੋਲਿੰਗ ਹੁੰਦੀ ਸੀਗੀ।
ਠੀਕ ਆ।
ਲੰਡੀ ਥਾ ਦੋ ਆਪਣੀ।
ਕਿੱਥੇ ਲੰਡੀ?
ਉਹ ਲਈ।
ਉਹ ਫਿਰਦੀ ਭਾਈ ਸਾਡੀ ਲੰਡੀ, ਵੇਖ ਲਓ। ਉਹ ਵੇ ਲੰਡੀ, ਉਰੇ ਆ ਪੁੱਤ, ਉਰੇ ਆ।
ਇੱਧਰ ਆ, ਆਇਆ ਆਇਆ।
ਆ ਜਾ ਮੇਰਾ ਗਿੱਦੜ, ਆ ਜਾ ਮੇਰਾ। ਪਾਲਾ ਜੱਫੀ ਲੰਡੀ ਨੇ ਹੁਣ ਉਹਨਾਂ ਚਿਰ ਨੇ ਹਟਣਾ ਹੀ ਨਹੀਂ ਜਿੰਨਾ ਚਿਰ ਤਾਂ ਨਹੀਂ ਚੜਾਉਂਦਾ ਗੱਲ ਹੁੰਦੀ ਨੇ।
ਗਾਇਸ, ਹੈਪੀ ਦੀਵਾਲੀ ਸਾਰਿਆਂ ਨੂੰ।
ਲੈ ਬਾਈ, ਹੈਪੀ ਦੀਵਾਲੀ ਕਹੀ ਜਾਂਦਾ ਮੇਰਾ ਪੁੱਤ ਸਾਰਿਆਂ ਨੂੰ।
ਸਟੈਫੀ ਬੋਲ ਗਿਆ।
ਆਹ ਵੇਖ ਲਓ ਸਾਡੀ ਲੰਡੀ, ਵੇਖ ਲਓ ਕੀ ਕਰੀ ਜਾਂਦੀ ਆ। ਇਹਨੂੰ ਇਹਨੂੰ ਪਾਉਣਾ ਪਊਗਾ, ਇੱਥੇ ਵਿਚਾਲੇ ਪਾ ਲੈਂਦੇ ਪੁੱਤ, ਕਿ ਨਹੀਂ ਪਾਉਣੀ?
ਗਾਇਸ ਪਾਲੋ।
ਆ ਜਾ ਲੰਡੀ, ਆ ਜਾ ਉਰੇ, ਆ ਜਾ ਪੁੱਤ, ਆ ਜਾ ਮੇਰੀ ਚੂਕ ਦੀ ਮੂੰਗਰੀ, ਆ ਜਾ ਮੇਰੀ ਗੁਗੜੀ ਮੋਰੀ।
ਹਰ ਹਰਾ ਪਾਪਾ ਲੰਡੀ ਬੋਲੀਆਂ ਦੀ।
ਓ ਆ ਗਈ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਆ ਜਾ, ਆ ਜਾ, ਆ ਜਾ, ਆ ਜਾ ਲੰਡਕੇ, ਆ ਜਾ।
ਗਾਇਸ, ਸਾਰੇ ਹੈਪੀ ਦੀਵਾਲੀ ਲੰਡੀ ਕਹਿੰਦੀ। ਹਨਾ, ਤੁਸ- ਤੁਸੀਂ ਬੋਲਦੇ ਹੈਪੀ ਦੀਵਾਲੀ।
ਹੈਂ? ਹੈਪੀ ਦੀਵਾਲੀ ਬਾਈ ਸਾਰੇ ਭਰਾਵਾਂ ਨੂੰ।
ਲੰਡੀ ਦੇ ਨਾਮ ਤੇ ਲੰਡੀ ਬੋਲੀ ਜਾਂਦੀ ਆ ਗਾਇਸ।
ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਸਾਰੇ ਭਰਾਵਾਂ ਨੂੰ। ਜਿਉਂਦੇ ਵਸਦੇ ਰਹੋ ਬਾਈ, ਤਰੱਕੀਆਂ ਕਰੋ।
ਪਾਪਾ, ਲੰਡੀ ਚਾਲੋ।
ਲੰਡੀ ਚੜਾਵਾਂ ਹੁਣ?
ਨਾ ਚਾਲੋ।
ਐਂ ਕਰ,
ਲਓ ਮੈਂ ਝੋਨਾ।
ਚੜਾ ਇਹਨੂੰ, ਚੜਾ ਇਹਨੂੰ, ਲੰਡੀ ਚੜਾ, ਉਧਰ ਦੀ ਜਾ ਕੇ ਚੜਾ, ਇੱਧਰ ਦੀ ਚੜਾ, ਚੜਾ ਇਹਨੂੰ, ਇਹਦੀ ਭੈਣ ਨੂੰ, ਇਹਦੀ ਨੂੰ ਚੜਾ ਇਹਨੂੰ ਤਾਂ।
ਚੜੀ ਨੂੰ।
ਹਾਂ,
ਆ ਚੱਕ ਦੀ।
ਆ ਜਾਂਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆ ਗਈ ਲੰਡੀ, ਆ ਜਾ ਇੱਧਰ ਦੀ, ਹੁਣ ਤੂੰ ਆ ਜਾ ਪੁੱਤ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੁਣ ਤੂੰ ਗੱਲ ਸੁਣਾ ਮੈਨੂੰ ਕੋਈ, ਜਿਹੜਾ ਖੇਡਦੇ ਹੁੰਦੇ ਆ।
ਕਾਸਾ।
ਮੈਂ ਜਦੋਂ ਪੁੱਤ ਉਧਰ ਕਲਕੱਤੇ ਗਿਆ ਸੀ ਗੱਡੀ ਲੈ ਕੇ, ਉਦੋਂ ਫਿਰ ਤੁਸੀਂ ਕੀ ਕਰਦੇ ਹੁੰਦੇ ਸੀਗੇ, ਕਿਵੇਂ ਖੇਡਦੇ ਹੁੰਦੇ ਸੀਗੇ, ਦੱਸ ਦੇ ਮੈਨੂੰ।
ਹਾਂ, ਕਿੱਥੇ ਗਏ ਸੀਗੇ?
ਮੈਂ ਕਲਕੱਤੇ ਗਿਆ ਸੀ ਗੱਡੀ ਲੈ ਕੇ ਹੁਣ ਜਦੋਂ।
ਸਾਨੂੰ ਦੋਨਾਂ ਲੈ ਕੇ ਗਏ ਸੀਗੇ।
ਸਾਲਿਆ ਤੁਹਾਨੂੰ ਕਿੱਥੇ ਲੈ ਗਿਆ ਕਲਕੱਤੇ ਮੈਂ? ਅੱਜ ਜਿੱਦੇ ਹੁਣ ਮੈਂ ਗੱਡੀ ਤੋਂ ਆਇਆ ਹੈਗਾ, ਪਰਸੋਂ ਚੌਥੇ ਪਰਸੋਂ ਆਇਆ।
ਹਾਂ, ਅਸੀਂ ਅਸੀਂ ਕੀਤਾ ਸੀਗਾ ਪਤਾ ਕੀ?
ਹਾਂ
ਬਹੁਤ ਕੁਛ ਕੀਤਾ ਸੀਗਾ, ਬਹੁਤ ਕੁਛ ਕੱਢਿਆ ਸੀਗਾ।
ਹਾਂ ਹਾਂ, ਕੀ ਖੇਡਿਆ ਸੀ ਫਿਰ, ਐਂ ਤਾਂ ਦੱਸ ਦੇ ਮੈਨੂੰ।
ਕੁਛ ਨਹੀਂ ਕੱਢਿਆ, ਬਸ ਤੁਰੇ ਫਿਰਦੇ।
ਤੇ ਸਾਲਿਓ ਤੁਸੀਂ ਬਾਹਰ ਖੇਡਣ ਤਾਂ ਜਾਂਦੇ ਹੁੰਦੇ ਸੀਗੇ।
ਉਦੋਂ ਨਹੀਂ ਜਾਂਦੇ ਹੁੰਦੇ ਸੀਗੇ, ਉਦੋਂ ਨੀ ਜਾਂਦੇ।
ਹੈਂ? ਹਾਂ ਪੁੱਤ, ਬਾਹਰ ਨਾ।
ਮੈਨੂੰ ਪਤਾ, ਜਿਹੜੇ ਬੁੜੀਆਂ ਉਹ ਕੋਲੇ ਖੜਦੇ ਆ, ਬਾਲ ਕੱਟ ਦਿੰਦੇ ਆ।
ਹਾਂ, ਤੇ ਇੱਕ ਕਿਸੇ ਤੋਂ ਲੈ ਕੇ ਨਹੀਂ ਖਾਈਦਾ ਹੁੰਦਾ ਪੁੱਤ ਕੁਛ, ਜੇ ਕੋਈ ਦੇਵੇ ਨਾ ਵੀ ਆਹ ਖਾ ਲਾ, ਆਹ ਖਾ ਲਾ, ਖਾਈਦਾ ਨਹੀਂ ਹੁੰਦਾ, ਚੰਗਾ।
ਫਿਰ ਉਹ ਫਿਰ ਫਿਰ ਉਹ ਉਹ ਧੱਕੇ ਨਾਲ ਫੋਨਦਾ ਖਾਂਦਾ।
ਹਾਂ, ਤੇ ਕਹਿ ਵੀ ਨਹੀਂ ਖਾਣਾ ਮੈਂ।
ਹੂੰ ਹਮ, ਮੈਂ ਖਾਣੀ, ਫਿਰ ਉਹ ਪਿੱਛੇ ਲੱਗ ਗਿਆ ਮੇਰੇ, ਮੈਂ ਤਾਂ ਭੱਜੀ ਰਹੂੰ, ਅਸ ਘਰੇ ਹੀ ਭੱਜੂ ਮੈਂ ਤਾਂ।
ਨਾ ਰੌਲਾ ਪਾ ਦੇਈਦਾ ਹੁੰਦਾ ਪੁੱਤ।
ਲੋਲਾ ਤਾਂ ਮੈਂ ਚਿੱਕਾ ਚਿੱਕਾ ਮਾਰ ਮਾਰ ਕੇ ਬਾਈ ਨੂੰ ਨਾ ਉਹਨਾਂ ਦੋਸਤਾਂ ਨੂੰ ਸਿੱਧਾ ਫੜਨੇ।
ਹਾਂ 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 ਹਾਂ, ਤੇ ਜੇ ਕੋਈ ਕਾਰ ਕੂਰ ਵਾਲਾ ਸੱਦ ਕੇ ਕਵੇ ਜਾਂ ਕੋਈ ਮੋਟਰਸਾਈਕਲ ਵਾਲਾ ਕਵੇ ਵੀ ਬਾਈ ਸਾਨੂੰ ਰਾਹ ਦੱਸ ਦੇ ਕਿੱਧਰ ਆ ਇੱਧਰ, ਉਹਨਾਂ ਦਾ ਘਰ ਕਿੱਥੇ ਆ, ਉਹਨਾਂ ਦਾ ਘਰ ਕਿੱਥੇ ਆ, ਉਹ ਜਮਾਂ ਨਹੀਂ ਨੇੜੇ ਨਹੀਂ ਜਾਈਦਾ ਹੁੰਦਾ ਕਿਸੇ ਦੇ ਵੀ ਕੋਈ ਸੱਦੇ ਪੁੱਤ, ਠੀਕ ਹੈ ਨਾ?
ਪਾਪਾ ਕਈ ਹਾਂ ਪਤਾ ਕੀ ਹੈ? ਠੀਕ ਆ।
ਭਲਾ ਕੋਈ ਜਾਣ ਜਾਣਦੇ ਹੋਵੇ ਤੂੰ ਵੀ ਹਾਂ ਇਹ ਉਹ ਆ, ਮੈਂ ਜਾਣਦਾ ਇਹਨੂੰ, ਤੇ ਉਹਦੇ ਕੋਲੇ ਵੀ ਨਹੀਂ ਜਾਈਦਾ ਹੁੰਦਾ ਗਾ।
ਹਣਾ ਹਣਾ ਪਾਪਾ, ਜਿਹੜੇ ਅੱਧੇ ਆਏ ਹੁੰਦੇ ਆ, ਜਿਹੜੇ ਜਵਾਕਾਂ ਨੂੰ, ਛੋਟੇ ਅੱਧੇ ਜਵਾਕਾਂ ਨੂੰ, ਹਾਂ ਹਨਾ, ਆ ਆ ਆ ਚੋਟੇ ਦਾ ਲਾਲਚ ਲੈ ਕੇ ਦੇ ਕੇ।
ਹਾਂ, ਚੱਕ ਕੇ ਲੈ ਜਾਂਦੇ ਆ। ਹਾਂ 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 ਪੁੱਤ, ਠੀਕ ਆ ਨਾ?
ਹਾਂ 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 ਹਾਂ, ਮੋਟਰਸਾਈਕਲ ਚੱਕ ਕੇ ਲੈ ਕੇ ਆਉਂਦੇ ਆ ਹਨਾ।
ਪੁੱਤ ਸਾਰੇ ਹੀ ਲੈ ਜਾਂਦੇ ਆ, ਕੀ ਪਤਾ ਹੁੰਦਾ ਹੈਗਾ।
ਫਿਰ ਫਿਰ ਆਇਆ ਆਇਆ ਬੋਸ ਕਰਕੇ ਕਿਟਲੀ ਦਾਗ ਨਾ ਦਲ ਉਹ
ਠੀਕ ਆ, ਬੇਹੋਸ਼ ਕਰਕੇ ਕਿਡਨੀ ਦੇ ਦਿਲ ਕੱਢ ਲੈਂਦੇ ਆ ਹਨਾ।
ਉਹ ਵੇਚ ਦਿੰਦੇ ਆ, ਫਿਰ ਪੈਸੇ ਲੈ ਲੈਂਦੇ ਆ।
ਹਾਂ
ਫੋਨ ਲਾ ਕੇ, ਕਈ ਤਾਂ ਫੋਨ ਲਾ ਕੇ ਹੀ ਕਹਿ ਦਿੰਦੇ ਆ ਇਹਨੂੰ ਮਾਰਨਾ।
ਹਾਂ, ਜੇ ਪੁੱਤ ਕੋਈ ਸੱਦੇ ਨਾ ਤੇ ਰੌਲਾ ਪਾ ਦੇਈਦਾ ਹੁੰਦਾ ਹੈਗਾ ਵੀ ਇਹ ਮੈਨੂੰ ਐਂ ਕਹਿੰਦਾ, ਉੱਚੀ ਉੱਚੀ ਚੀਕਾਂ ਛੱਡ ਦੇਈਦੀਆਂ ਹੁੰਦੀਆਂ।
ਨਹੀਂ, ਮੈਂ ਮੈਂ ਤਾਂ ਭੱਜ ਕੇ ਘਰੇ ਆਈ ਹਾਂ ਤੇ ਉੱਥੇ ਡਰੇ ਪਏ, ਡਲਾ ਚੱਕ ਕੇ ਸਿੱਧਾ ਮਾਰੂਗਾ ਖੋਪੜ ਤੇ।
ਹਾਂ ਹਾਂ, ਬਸ ਇਹੀ ਕੰਮ ਕਰਨਾ ਪੁੱਤ।
ਹਾਂ, ਫਿਰ ਨਾ ਨਾ ਮੈਨੂੰ ਪਾਸੇ ਕੁਛ ਕਹਿਣਾ ਆਊਈ।
ਹਾਂ ਹਾਂ
ਮੈਂ ਇਹ ਚੋਰ ਸੀਗਾ ਹੀ, ਮੈਨੂੰ ਫੜਨ ਲੱਗਿਆ ਸੀਗਾ।
ਹਾਂ, ਇਹ ਆ ਮੇਰਾ ਸਿਆਣਾ ਪੁੱਤ ਬਾਈ, ਇਹ ਚੋਰ ਸੀਗਾ, ਮੈਨੂੰ ਫੜਨ ਲੱਗਿਆ ਸੀ ਮੇਰਾ ਪੁੱਤ, ਐਂ ਕਹਿ ਦੂਗਾ।